ਦੋਸਤੋ, ਝੀਲ ਨੰਬਰ ਤਿੰਨ ਜੋਗਰ ਪਾਰਕ ਬਠਿੰਡਾ ਦੇ ਵਿੱਚ ਖੜ੍ਹੇ ਹਾਂ ਇਸ ਵਕਤ ਅਸੀਂ। ਇੱਥੇ ਪਤਾ ਲੱਗਿਆ ਕਿ ਇੱਕ ਚਾਲੀ ਸਾਲ ਦਾ ਵਿਅਕਤੀ ਸੀ, ਉਸਨੇ ਇਸ ਝੀਲ ਦੇ ਵਿੱਚ ਛਾਲ ਮਾਰ ਦਿੱਤੀ ਹੈ। ਝੀਲ ਨੰਬਰ ਤਿੰਨ ਜੋਗਰ ਪਾਰਕ, ਇਹ ਝੀਲ ਤੁਹਾਨੂੰ ਦੱਸਦੀ ਹੈ ਕਿ ਇਹ ਪੰਦਰਾਂ ਤੋਂ ਵੀਹ ਫੁੱਟ ਡੂੰਘੀ ਹੈ ਤੇ ਇਹਦੇ ਨੀਚੇ ਝਾੜੀਆਂ ਤੇ ਦਲਦਲ ਵੀ ਹੈ। ਤੇ ਸਹਾਰਾ ਜਨ ਸੇਵਾ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ, ਕਿਉਂਕਿ ਮੌਕੇ ਤੇ ਜਿਹੜਾ ਇੱਥੇ ਮੌਜੂਦ ਸੀ ਵਿਅਕਤੀ, ਉਸਨੇ ਦੇਖਿਆ ਜਾਂ ਉਸਨੂੰ ਪਤਾ ਲੱਗਿਆ, ਉਸਨੇ ਸਹਾਰਾ ਜਨ ਸੇਵਾ ਨੂੰ ਫੋਨ ਮਾਰਿਆ ਤੇ ਸਹਾਰਾ ਜਨ ਸੇਵਾ ਦੀ ਟੀਮ ਇੱਥੇ ਮੌਕੇ ਤੇ ਬਿਲਕੁਲ ਪਹੁੰਚ ਗਈ ਹੈ। ਤੇ ਆਹ ਜਿਹੜੀ ਚੱਪਲਾਂ ਨੇ, ਚੱਪਲਾਂ ਪਈਆਂ ਨੇ ਮੁੰਡੇ ਦੀਆਂ, ਚੱਪਲਾਂ ਲਾਹ ਕੇ ਤੇ ਕੁੜਤਾ ਲਾਹ ਕੇ ਆਪਦਾ ਉਹਨੇ ਇਸ ਝੀਲ ਦੇ ਵਿੱਚ ਛਾਲ ਮਾਰਤੀ ਹੈ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ, ਥਾਣਾ ਥਰਮਲ ਤੇ ਐਸ ਐਚ ਓ ਤੇ ਉਹਨਾਂ ਦੀ ਟੀਮ ਪਹੁੰਚੀ ਹੈ। ਆਹ ਕੁੜਤਾ ਪਿਆ ਝਾੜੀਆਂ ਦੇ ਉੱਤੇ ਤੇ ਇਸ ਜਗ੍ਹਾ ਉਤਾਰ ਕੇ ਕੱਪੜੇ ਆਪਦੇ ਤੇ ਚੱਪਲਾਂ ਉਤਾਰ ਕੇ, ਪਜਾਮਾ ਸ਼ਾਇਦ ਉਹਦੇ ਪਾਇਆ ਹੋਇਆ ਸੀ ਤੇ ਉਹਨੇ ਝੀਲ ਦੇ ਵਿੱਚ ਇਸ ਛਾਲ ਮਾਰਤੀ ਹੈ। ਤਾਂ ਸਹਾਰਾ ਜਨ ਸੇਵਾ ਦੀ ਜਿਹੜੀ ਹੈ ਵੈਨ ਖੜ੍ਹੀ ਹੈ ਤੇ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਨੌਜਵਾਨ ਦੀ ਮਾਤਾ ਜਿਹਨੇ ਛਾਲ ਮਾਰੀ ਹੈ, ਉਸਦੀ ਮਾਤਾ ਇੱਥੇ ਪਹੁੰਚੀ ਹੈ, ਰੋ ਰੋ ਕੇ ਉਹਦਾ ਬੁਰਾ ਹਾਲ ਹੋਇਆ ਪਿਆ।
ਮੈਥੋਂ ਤਾਂ ਮਿਲਦਾ ਨਹੀਂ, ਮੈਥੋਂ ਤਾਂ ਮਿਲਦਾ ਨਹੀਂ।
ਚਾਚਾ ਜਾਂਦਾ ਵੀਰੇ ਦੁਕਾਨ ਤੇ ਨਹੀਂ, ਮਹੀਨਾ ਹੋ ਗਿਆ ਦੁਕਾਨ ਬੰਦ ਕੀਤੀ ਨੂੰ।
ਇੱਕੋ ਹੀ ਬੇਟਾ ਤੁਹਾਡੇ, ਹੋਰ ਵੀ ਹੈ ਜਵਾਕ?
ਦੋ ਸੀਗੇ, ਇੱਕ ਪਹਿਲਾਂ ਮਰ ਗਿਆ,
ਹਾਂ, ਇੱਕ ਵਿਚਾਰਾ ਪਹਿਲੀ
ਹਾਂ।
ਇੱਕ ਹੁਣ ਮੁੱਕ ਗਿਆ।
ਮੁੱਕ ਗਿਆ, ਹੁਣ ਮੁੱਕ ਗਿਆ।
ਉਹ ਹੀ ਬੋਤਲ ਪੀਏ ਮੰਗਿਆ।
ਕੱਲੀ ਰਹਿ ਗਈ, ਕੱਲੀ ਰਹਿ ਗਈ।
ਕੁੜੀ ਕੋਈ ਨਹੀਂ ਸੀ?
ਕੁੜੀ ਵਿਆਹੀ ਆ,
ਅੱਛਾ, ਤੁਹਾਡਾ ਘਰ ਵਾਲਾ?
ਉਹ ਵੀ ਮੁੱਕ ਗਿਆ ਭਰਾਵਾ।
ਉਹ ਵੀ ਮੁੱਕ ਗਿਆ।
ਆਈ ਸੀ ਸਹਾਰਾ ਇੱਕ।
ਇਹੀ ਸਾਰਾ
ਇਹ ਵੀ ਗਿਆ।
ਕੋਈ ਨਹੀਂ ਹੈ ਨਹੀਂ, ਕੋਈ ਨਹੀਂ।
ਕਿਰਾਏ ਤੇ ਬੈਠੀ ਆ।
ਕਿਰਾਏ ਤੇ ਰਹਿੰਦੇ ਭਰਾ।
ਕਿੱਥੇ ਰਹਿੰਦੇ ਆ ਮਾਤਾ?
ਕਿਰਾਏ ਤੇ ਹੈ।
ਅਸੀਂ ਜੀਵਨ ਨਗਰ ਚ ਰਹਿੰਦੇ ਦੋ ਵਿੱਚ।
ਮਾਤਾ ਜੀ, ਦੁਖੀ ਕਿਉਂ ਸੀ ਮੁੰਡਾ? ਕਿਉਂ ਛਾਲ ਕਿਉਂ ਮਾਰੀ ਹੈ ਕਾ?
ਮੈਨੂੰ ਇਹ ਨਹੀਂ ਪਤਾ ਪੁੱਤ, ਮੈਨੂੰ ਕੁਛ ਨਹੀਂ ਦੱਸਿਆ।
ਹੂੰ।
ਬਿਮਾਰ ਬੜਾ ਰਹਿੰਦਾ ਸੀ ਭਰਾਵਾ, ਫੇਫੜੇ ਸਾਰੇ ਖਰਾਬ ਸੀ।
ਹੈਂ, ਪਹਿਲਾਂ ਟੀਬੀ ਹੋ ਗਈ ਸੀ ਉਹਨੂੰ,
ਅੱਛਾ।
ਹਾਂ।
ਟੀਬੀ ਦਾ ਮੈਂ ਇਲਾਜ ਕਰਾਇਆ,
ਹੂੰ।
ਹੁਣ ਤਾਂ ਪਤਾ ਹੀ ਨਹੀਂ ਕੀ ਬਣ ਗਿਆ ਉਹਦੇ ਨਾਲ। ਠੀਕ ਆ ਨਾ?
ਮ- ਰ- ਰ- ਅਹ ਜਿੱਥੇ ਰਹਿੰਦੇ ਹੋ, ਮਕਾਨ ਆਪਦਾ ਤੁਹਾਡਾ?
ਨਾ ਕਿਰਾਏ ਹੈ, ਕਿਰਾਏ ਸਾਨੂੰ ਪਤਾ।
ਕਿਰਾਏ ਤੇ, ਕਿਰਾਏ ਕਿਰਾਏ ਤੇ ਆ ਪੁੱਤ। ਹਜੇ ਸਾਡੇ ਮਕਾਨ ਮਾਲਕ ਬਹੁਤ ਚੰਗੇ ਆ, ਸਾਡੇ ਮਕਾਨ ਮਾਲਕ ਬਹੁਤ ਚੰਗੇ।
ਕਿਰਾਏ ਤੇ ਰੋਟਾ।
ਬਹੁਤ ਹੀ ਮਾੜਾ ਹੋਇਆ ਵਿਚਾਰੇ ਇਸ ਮਾਤਾ ਨਾਲ, ਕਿਉਂਕਿ ਇਹਦਾ ਇੱਕ ਪੁੱਤ ਜਿਹੜਾ ਹੈਗਾ ਪਹਿਲਾਂ ਮੁੱਕ ਗਿਆ ਸੀ, ਘਰ ਵਾਲਾ ਹੈ ਨਹੀਂ, ਤੇ ਇੱਕ ਜਿਹੜਾ ਆਹ ਪੁੱਤ ਸੀਗਾ ਹੋਰ ਮੁੰਡਾ, ਇੱਕੋ ਇੱਕ ਸਹਾਰਾ ਸੀ, ਉਹਨੇ ਅੱਜ ਇਹ ਕਦਮ ਚੱਕ ਲਿਆ। ਸਹਾਰਾ ਜਨ ਸੇਵਾ ਦੀ ਟੀਮ ਜਿਹੜੀ ਹੈਗੀ ਆ ਲੱਭਣ ਤੇ ਲੱਗੀ ਹੋਈ ਹੈ। ਕਰੀਬ ਇਹ ਦੋ ਵਜੇ ਦੀ ਗੱਲ ਹੈ ਤੇ ਅਸੀਂ ਚਾਰ ਵਜੇ ਇੱਥੇ ਕਵਰੇਜ ਕਰ ਰਹੇ ਹਾਂ। ਲਗਭਗ ਦੋ ਘੰਟੇ ਦੇ ਕਰੀਬ ਹੋ ਗਿਆ, ਸਵਾ ਕੁ ਦੋ ਦੀ ਗੱਲ ਦੱਸੀ ਜਾ ਰਹੀ ਹੈ, ਕਿਉਂਕਿ ਝੀਲ ਇਹ ਬਹੁਤ ਵੱਡੀ ਹੈ ਤੇ ਡੂੰਘੀ ਵੀ ਕਾਫੀ ਹੈ। ਪੁਲਿਸ ਮੌਕੇ 'ਤੇ ਪਹੁੰਚੀ ਹੈ ਥਰਮਲ ਥਾਣਾ ਦੀ ਤੇ ਉਹਨਾਂ ਨੇ ਫੋਨ ਕਰਤਾ ਐਨ ਡੀ ਆਰ ਐਫ ਨੂੰ ਵੀ। ਤੇ ਆਹ ਸਹਾਰਾ ਜਨ ਸੇਵਾ ਦਾ ਨੰਬਰ ਆ ਦੋਸਤੋ, ਕਦੇ ਵੀ ਕੋਈ ਇਹ ਜੀ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਸੂਚਨਾ ਦੇਣ ਦੇ ਲਈ ਇਸ 'ਤੇ ਕਾਲ ਕਰ ਸਕਦੇ ਹੋ। ਇਹ ਸਹਾਰਾ ਜਨ ਸੇਵਾ ਐਮਰਜੈਂਸੀ ਸਹਾਇਤਾ ਲਈ ਕੰਟਰੋਲ ਰੂਮ ਦੇ ਨੰਬਰ ਹੈ।
ਜਗ੍ਹਾ ਜਗ੍ਹਾ ਸ਼ਹਿਰ 'ਚ ਲਿਖੇ ਵੀ ਹੋਏ ਆ। ਤੁਹਾਡੀ ਸੇਵਾ ਲਈ ਜਿਹੜੀ ਇਹ ਅ, ਸੰਸਥਾ ਹਰ ਟਾਈਮ ਚੌਵੀ ਘੰਟੇ ਤਤਪਰ ਹੈ। ਤਾਂ ਭਾਲ ਲਗਾਤਾਰ ਜਾਰੀ ਹੈ। ਮੌਕੇ 'ਤੇ ਜਿਹੜੇ ਅ, ਮੌਜੂਦ ਸੀ, ਹੋਰ ਵੀ ਇੱਥੇ ਲੋਕ ਸੀ, ਜਿਸ ਨੇ ਦੇਖਿਆ ਜਾਂ ਉਸ ਨੂੰ ਪਤਾ ਲੱਗਿਆ, ਜਿਸ ਨੇ ਪਹਿਲਾਂ ਫੋਨ ਕੀਤਾ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਇਹ ਘਟਨਾ ਸੀਗੀ ਅ, ਹੋਈ ਸੀ ਅਤੇ ਕਦੋਂ ਤੁਹਾਨੂੰ ਪਤਾ ਲੱਗਿਆ। ਅਤੇ ਵਾਹਿਗੁਰੂ ਕਰੇ ਲੱਭ ਜੇ। ਇਸ ਪਾਸੇ ਨੈਸ਼ਨਲ ਕਲੋਨੀ, ਅ, ਸ਼ਾਇਦ ਬੈਂਕ ਕਲੋਨੀ ਹੈ ਇੱਧਰਲੇ ਪਾਸੇ। ਬੈਂਕ ਕਲੋਨੀ ਦੇ ਬਿਲਕੁਲ ਜਿਹੜਾ ਗੇਟ ਜੋਗਰ ਪਾਰਕ 'ਚ ਖੁੱਲ੍ਹਦਾ, ਉਸ ਜਗ੍ਹਾ 'ਤੇ ਪੁਆਇੰਟ ਹੈ। ਇੱਥੇ ਕੈਮਰੇ ਵੀ ਲੱਗਿਆ, ਕੈਮਰਿਆਂ ਦੀ ਛਾਣਬੀਣ ਵੀ ਪੁਲਿਸ ਵੱਲੋਂ ਕੀਤੀ ਜਾਊਗੀ ਕਿ ਐਗਜ਼ੈਕਟਲੀ ਹੋਇਆ ਕੀ ਸੀ ਇੱਥੇ। ਇਸ ਪੁਆਇੰਟ ਤੋਂ ਜਿੱਥੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਥੋਂ ਹੀ ਖੜ੍ਹ ਕੇ ਛਾਲ ਮਾਰੀ ਹੈ। ਅ, ਜਿਹੜਾ ਮੁੰਡਾ ਇੱਥੇ ਸੀਗਾ ਮੌਜੂਦ, ਉਹਨੇ ਦੱਸਿਆ ਕਿ ਅ, ਆਵਾਜ਼ ਆਈ ਹੈ ਮੈਨੂੰ, ਤਾਂ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ, ਉਹਨੇ ਫੋਨ ਮਾਰਿਆ ਸਹਾਰਾ ਜਨ ਸੇਵਾ ਨੂੰ।
ਮੈਂ ਕਿਹਾ ਰਹਿਣ ਦੇ ਬਈ, ਇਹ ਡੂੰਘੀ ਆ। ਮੁੜ ਕੇ ਮੈਂ ਫਿਰ ਪੈ ਗਿਆ ਸੀਗਾ।
ਹਾਂ ਹਾਂ।
ਮੁੜ ਕੇ ਉਹ ਤੋਂ ਬਾਅਦ 'ਚ ਛਾਲ ਮਾਰੀ ਉੱਥੋਂ।
ਛਾਲ ਛਾਲ ਕਿੱਥੋਂ ਮਾਰੀ ਹੈਗੀ?
ਆਇਆ ਨਹੀਂ ਹੁਣ ਭਾਜੀ, ਮੈਂ ਪਿਆ ਸੀਗਾ ਉਦੋਂ ਯਾਰ, ਅੱਖਾਂ ਬੰਦ ਕਰੀ ਪਿਆ
ਹੂੰ।
ਦੇਖੀ,
ਸੀਗਾ।
ਆਵਾਜ਼ ਆਈ ਹੈ ਤੁਹਾਡੀ ਆਵਾਜ਼?
ਹਾਂ, ਬਾਜ ਆਈ ਸੀਗੀ ਉਹਦੀ, ਪਾਣੀ ਦੀ ਬਾਜ ਆਈ ਸੀ ਬਾਬਾ ਜ਼ਿਆਦੇ ਜਦੋਂ ਛਾਲ ਮਾਰੀ ਸੀ।
ਹਾਂ ਹਾਂ। ਕਿੰਨਾ?
ਦੇਖਿਆ ਵੀ ਛਾਲ ਮਾਰਦੇ?
ਨਹੀਂ, ਮੈਂ ਛਾਲ ਮਾਰਦੇ ਨਹੀਂ ਮੈਂ ਦੇਖਿਆ, ਐਵੇਂ ਗੱਪ ਮਾਰ, ਮੈਂ ਪੈ ਗਿਆ ਸੀ ਨਾ ਤਾਂ ਕਰਕੇ।
ਤੇ ਫਿਰ ਦੱਸਿਆ ਜਾ ਰਿਹਾ ਮਾਤਾ ਜੀ ਇੱਥੇ ਨਾਲ ਹੀ ਸੀ?
ਹਾਂ, ਮਾਤਾ ਨਾਲ ਹੀ ਸੀ ਉਹਦੇ ਮੁੰਡੇ ਦੇ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਰੋ ਰਹੇ ਸੀਗੇ ਜੇ ਬੰਦਾ ਜੀ?
ਨਹੀਂ, ਰੋ ਤਾਂ ਨਹੀਂ ਰਿਹਾ, ਉਹ ਟੈਨਸ਼ਨ ਸੀਗੀ ਉਹਨੂੰ।
ਅੱਛਾ।
ਫਿਰ ਤੁਸੀਂ ਫੋਨ ਕੀਤਾ ਕਿਸੇ ਨੂੰ?
ਉਹਨੇ ਆਪਣੇ ਨਾਲ ਮੇਰਾ ਯਾਰ ਦੋਸਤ ਸੀ, ਉਹਨਾਂ ਨੇ ਫੋਨ ਕੀਤਾ।
ਹੂੰ।
ਸਹਾਰਾ ਵਾਲਿਆਂ ਨੂੰ?
ਇਹਨਾਂ ਆ ਬਾਬਾ ਜੀ ਆਏ ਜਿਹੜੇ ਸਹਾਰਾ ਦਲ ਵਾਲੇ, ਹਾਂ, ਸਹਾਰਾ ਵਾਲੇ, ਸਹਾਰਾ ਵਾਲੇ ਉਹਨਾਂ ਨੇ।
ਸਾਰਾ ਨਾ ਆ ਗਈ ਪੁਲਿਸ ਹੁਣ ਟੀਮ ਆ ਗਈ।
ਹਾਂ, ਆ ਗਏ।
ਇਹ ਸਾਨੂੰ ਹੁਣੇ ਇੰਟੀਮੇਸ਼ਨ ਆਈ ਸੀ ਵੀ ਕੋਈ ਕਰੀਬ ਚਾਲੀ ਕੁ ਸਾਲ ਦਾ ਮੁੰਡਾ ਝੀਲ ਦੇ ਵਿੱਚ ਛਾਲ ਮਾਰ ਗਿਆ ਤੇ ਉਹਦੀ ਅਸੀਂ ਪੜਤਾਲ ਕਰਨ ਆਏ ਸੀ।
ਕੀ ਪਤਾ ਲੱਗਿਆ ਪਹਿਚਾਣ ਕਿੱਥੋਂ ਰਹਿਣ ਵਾਲਾ ਸੀ ਤੇ ਕੌਣ ਸੀ?
ਪਹਿਚਾਣ ਇੱਕ ਵਾਰੀ ਪਤਾ ਲੱਗਿਆ ਵੀ ਸੰਦੀਪ ਸਿੰਘ ਸੀਗਾ, ਪੁੱਤਰ ਸਤਪਾਲ ਸਿੰਘ, ਵਾਸੀ ਗਲੀ ਨੰਬਰ ਇੱਕ, ਮਾਤਾ ਜੀ ਨਗਰ। ਇੱਕ ਵਾਰੀ ਸਾਨੂੰ ਇੰਨਾ ਹੀ ਪਤਾ ਲੱਗਿਆ।
ਕਾਰਨਾਂ ਦਾ ਪਤਾ ਲੱਗਿਆ ਸਰ, ਕਾਰਨ ਕੀ ਕਾਰਨ?
ਨਹੀਂ, ਕਾਰਨ ਦਾ ਵੀ ਇੱਕ ਵਾਰੀ ਨਹੀਂ ਪਤਾ ਲੱਗਿਆ। ਕੋਈ ਹੋ ਸਕਦਾ ਕੋਈ ਡਿਪਰੈਸ਼ਨ ਵਗੈਰਾ ਕਰਕੇ ਹੋਵੇ।
ਤੇ ਫਿਰ ਮਾਤਾ ਜੀ ਮਾਤਾ ਹੂੰ।
ਹਾਂ, ਹਜੇ ਕਰ ਰਹੇ ਹਾਂ, ਸਾਰਾ ਕਲੀਅਰ ਕਰ ਰਹੇ ਹਾਂ।
ਤੇ ਫਿਰ
ਕੋਈ ਕੰਮ ਵਗੈਰਾ ਦੱਸਿਆ ਕੀ ਕਰਦੇ ਸੀ?
ਕੰਮ ਇਹਦੀ ਕੋਈ ਵੈਲਡਿੰਗ ਵਗੈਰਾ ਦੀ ਦੁਕਾਨ ਸੀ ਇਹਦੀ, ਆਹ ਰੰਗ ਪੈਲਸ ਕੋਲ।
ਠੀਕ ਹੈ ਜੀ।
ਹਾਂ।
ਤੇ ਹੁਣ ਤੁਸੀਂ ਆਪਣਾ ਐਨਡੀਆਰਐਫ ਦੀ ਟੀਮ ਨੂੰ ਹੂੰ।
ਹਾਂਜੀ ਹਾਂਜੀ, ਬਸ ਐਨਡੀਆਰਐਫ ਟੀਮ ਪਹੁੰਚ ਹੀ ਰਹੀ ਆ ਤੇ ਫਿਰ ਫਰਦਰ ਉਹ ਇਹਨਾਂ ਸਹਿਯੋਗ ਨਾਲ ਸਾਰਾ ਕੁਛ ਹੀ ਇਹਨੂੰ ਭਾਲਣ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ।
ਕੀ ਲੋਕੇਸ਼ਨ ਕੀ ਹੈ, ਕਿੱਥੇ, ਕਿਹੜੀ ਜਗ੍ਹਾ ਤੇ ਮਾਰੀ ਛਾਲ? ਲੋਕੇਸ਼ਨ ਕੀ ਹੈ ਜਿਹਦੇ ਛਾਲ ਮਾਰੀ ਹੈ?
ਕਿਵੇਂ? ਕਿਹਨਾਂ ਦੀ
ਕਿਹੜੀ ਜਗ੍ਹਾ ਜੀ ਇਹ?
ਲੋਕੇਸ਼ਨ? ਉਹ ਬਸ ਝੀਲ ਦੇ ਸਾਹਮਣੇ ਝੀਲ।
ਨਹੀਂ, ਕਿਹੜੀ ਹੈ? ਜੋਗਾ ਪਾਰਕ ਦੇ ਚ?
ਅੱਛਾ, ਇੱਥੇ ਇਹ ਜੋਗਰ ਪਾਰਕ, ਹਾਂ, ਝੀਲ ਨੰਬਰ ਤਿੰਨ, ਜੋਗਰ ਪਾਰਕ।
ਜੋਗਾ ਪਾਰਕ।
ਹਾਂ।
ਤੇ ਹੋਰ ਸਹਾਰਾ ਵਾਲੇ ਵੀ ਆ ਰੱਖੇ ਜੀ?
ਹੈਂ?
ਸਹਾਰੇ ਦੀ ਟੀਮ ਆ ਰੱਖੀ ਹੈ?
ਹਾਂ, ਸਹਾਰਾ ਵੀ ਆਉਂਦੇ ਆ ਤੇ ਐਨਡੀਆਰਐਫ ਟੀਮ ਬਸ ਗੇਟ ਤੇ ਪਹੁੰਚ ਗਈ ਹੈ, ਆਉਂਦੇ ਆ।
ਸਰ, ਇਹਨੇ ਜਿਹਨੇ ਜਿਹਦੇ ਆਪਣਾ ਜਿਹਨੇ ਮੁੰਡੇ ਛਾਲ ਦੀ ਮਾਂ ਵੀ ਇੱਥੇ ਬੈਠੀ ਹੈ?
ਹਾਂ, ਉਹਨੇ ਦਾਦੀ ਬੈਠੀ ਆ ਮੁੰਡੇ ਦੀ, ਦਾਦੀ ਬੈਠੀ।
ਦਾਦੀ? ਉਹ ਕੀ ਕਹਿ ਰਹੀ ਹੈ?
ਬਸ ਉਹ ਵੀ ਕਹਿੰਦੇ ਵੀ ਬਿਮਾਰ ਵਗੈਰਾ ਸੀਗੇ। ਹਾਂ, ਤੇ ਬਾਕੀ ਜੋ ਉਹਨੇ ਸਟੇਜ ਇਸ ਟਾਈਮ ਅਸੀਂ ਇੰਨਾ ਪੁੱਛ ਨਹੀਂ ਸਕਦੇ।
ਹਾਂ।
ਹਾਂ, ਜੋ ਉਹਨੇ ਸਟੇਜ ਇੱਕ ਵਾਰੀ, ਹਾਂ, ਬਾਕੀ ਫਰਦਰ ਜਿਵੇਂ ਤੁਹਾਨੂੰ ਦੱਸਦਾ।
ਸਰ, ਮੇਰਾ ਨਾਮ ਗੁੱਲੀ ਠਾਕੁਰ ਹੈ ਜੀ, ਸਹਾਰਾ ਜਨ ਸੇਵਾ ਦਾ ਮੈਂਬਰ ਹੈ। ਅੱਜ ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਦੁਪਹਿਰੇ ਤਿੰਨ ਕੁ ਵਜੇ ਸੂਚਨਾ ਪ੍ਰਾਪਤ ਹੋਈ ਸੀ ਕਿ ਦੋ ਨੰਬਰ ਝੀਲ ਜੋਗਰਪੁਰ ਦੇ ਵਿੱਚ ਇੱਕ ਵਿਅਕਤੀ ਛਾਲ ਮਾਰ ਗਿਆ। ਮੌਕੇ ਤੇ ਸਹਾਰਾ ਜਨ ਸੇਵਾ ਟੀਮ ਪਹੁੰਚ ਗਈ ਸੀ, ਬਾਕੀ ਥਰਮਲ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ ਸਰ। ਥਰਮਲ ਪੁਲਿਸ ਮੌਕੇ ਤੇ ਆ ਗਈ ਹੈ ਸਰ, ਬਾਕੀ ਹਲੇ ਭਾਲ ਜਾਰੀ ਹੈ ਸਰ।
ਕਿੰਨਾ ਟਾਈਮ ਹੋ ਗਿਆ ਲੱਭਦੇ ਨੂੰ?
ਸਰ, ਡੇਢ ਘੰਟਾ ਹੋ ਗਿਆ ਜੀ ਹਲੇ ਫਿਲਹਾਲ। ਤਿੰਨ ਕੁ- ਤਿੰਨ ਕੁ ਵਜੇ ਸਾਨੂੰ ਸੂਚਨਾ ਮਿਲੀ ਸੀ, ਮੌਕੇ ਤੇ ਅਸੀਂ ਪੰਜ ਮਿੰਟਾਂ 'ਚ ਪਹੁੰਚ ਗਏ ਸਰ। ਹਲੇ ਭਾਲ ਜਾਰੀ ਹੈ ਜੀ। ਨਹੀਂ, ਡੈੱਡ ਬੋਡੀ ਹਲੇ ਸਰ ਲੱਭੀ ਨਹੀਂ। ਐਨਡੀਆਰਐਫ ਦੀ ਸਰ, ਇਹਨਾਂ ਨੇ ਥਰਮਲ ਪੁਲਿਸ ਨੇ ਸੂਚਨਾ ਦੇ ਦਿੱਤੀ ਹੈ, ਮੌਕੇ ਤੇ ਆ ਰਹੀ ਹੈ ਜੀ ਐਨਡੀਆਰਐਫ ਦੀ ਟੀਮ ਜੀ।
ਤੁਹਾਡੇ ਕਿੰਨੇ ਬੰਦੇ ਲੱਗੇ ਹੋਏ?
ਸਾਡੇ ਚਾਰ ਮੈਂਬਰ ਲੱਗੇ ਹੋਏ ਆ ਜੀ, ਦੋ ਪਰਲੇ ਪਰਲੇ ਪਾਸੋਂ ਹੈ, ਦੋ ਇੱਧਰ ਲੱਗੇ ਹੋਏ ਆ ਜੀ।
ਕਿੰਨੀ ਦੇਰ ਤੋਂ ਭਾਲ
ਸਰ, ਘੱਟੋ ਘੱਟ ਡੇਢ ਘੰਟੇ ਤੋਂ ਭਾਲ ਜਾਰੀ ਹੈ ਜੀ।
ਕਿੰਨੀ ਕੁ ਡੂੰਘੀ ਹੈਗੀ ਹੈ?
ਸਰ, ਇਹ ਘੱਟੋ ਘੱਟ ਪੰਦਰਾਂ ਵੀਹ ਫੀਟ ਡੂੰਘੀ ਹੈਗੀ ਹੈ ਜੀ, ਕਿਉਂਕਿ ਚਾਰੋਂ ਪਾਸੇ ਦੀ ਸੈਂਟਰ ਬਣਦਾ ਨਾ ਜੀ, ਚਾਰੋਂ ਪਾਸੋਂ ਟੇਪਰ ਹੈ ਇਹ। ਥੱਲੇ ਬਹੁਤ ਐ ਲਾ ਲਓ ਵੀ ਅਸੀਂ ਕਿੰਨੀਆਂ ਕੁੰਡੀਆਂ ਮਾਰੇ ਸਰ, ਕੋਸ਼ਿਸ਼ ਪੂਰੀ ਕੀਤੀ ਹੈ। ਥੱਲੇ ਝਾੜੀਆਂ ਵਗੈਰਾ, ਗੰਦ ਵਗੈਰਾ ਸਰ ਬਹੁਤ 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 ਹੈ। ਸਾਨੂੰ ਥੋੜ੍ਹਾ ਜਿਹਾ ਮੁਸ਼ਕਿਲ ਆ ਰਹੀ ਹੈ, ਪਰ ਜਲਦ।
ਪਛਾਣ ਪਛਾਣ ਹੋਈ ਇਹਦੀ ਮੁੰਡੇ ਦੀ?
ਨਹੀਂ ਸਰ, ਪਛਾਣ ਨਹੀਂ ਹੋਈ ਜੀ ਹਲੇ।